ਯੂਕਰੇਨ-ਰਸ਼ੀਆ ਯੁੱਧ ਨੂੰ ਖਤਮ ਕਰਨ ਦੀਆਂ ਕੋਸ਼ਿਸ਼ਾਂ ਤੇਜ਼ ਹੋ ਰਹੀਆਂ ਨੇ। ਇਸ ਦੌਰਾਨ ਰਸ਼ੀਆ ਨੇ ਯੂਕਰੇਨ ਦੇ ਰਾਸ਼ਟਰਪਤੀ ਜ਼ੇਲੈਂਸਕੀ ਨੂੰ ਸ਼ਾਂਤੀ ਗੱਲਬਾਤ ਲਈ ਮਾਸਕੋ ਆਉਣ ਦਾ ਸੱਦਾ ਦਿੱਤਾ ਹੈ।
ਕ੍ਰੈਮਲਿਨ ਨੇ ਅਫਵਾਹਾਂ ਤੇ ਟਿੱਪਣੀ ਕਰਨ ਤੋਂ ਇਨਕਾਰ ਕਰ ਦਿੱਤਾ ਹੈ ਕਿ ਮਾਸਕੋ ਅਤੇ ਕਿਆਈਵ ਇੱਕ ਦੂਜੇ ਦੇ ਊਰਜਾ ਬੁਨਿਆਦੀ ਢਾਂਚੇ ਤੇ ਹਮਲਾ ਰੋਕਣ ਲਈ ਸਹਿਮਤ ਹੋਏ ਹਨ। ਇਹ ਪਹਿਲੀ ਵਾਰ ਨਹੀਂ ਹੈ ਜਦੋਂ ਰਸ਼ੀਆ ਨੇ ਜ਼ੇਲੈਂਸਕੀ ਨੂੰ ਮਾਸਕੋ ਸੱਦਾ ਦਿੱਤਾ ਹੈ। ਪਿਛਲੇ ਸਾਲ ਵੀ ਇਸ ਤਰ੍ਹਾਂ ਦਾ ਸੱਦਾ ਦਿੱਤਾ ਗਿਆ ਸੀ, ਪਰ ਜ਼ੇਲੈਂਸਕੀ ਨੇ ਇਹ ਕਹਿ ਕੇ ਇਨਕਾਰ ਕਰ ਦਿੱਤਾ ਕਿ ਉਹ ਉਸ ਦੇਸ਼ ਦੀ ਰਾਜਧਾਨੀ ਨਹੀਂ ਜਾ ਸਕਦੇ ਜੋ ਹਰ ਰੋਜ਼ ਉਹਨਾਂ ਦੇ ਦੇਸ਼ ਤੇ ਮਿਸਾਈਲ ਹਮਲੇ ਕਰ ਰਹੇ ਹੈ। ਉਸ ਸਮੇਂ ਉਹਨਾਂ ਨੇ ਰੂਸੀ ਰਾਸ਼ਟਰਪਤੀ ਨੂੰ ਕਿਆਈਵ ਆਉਣ ਲਈ ਵੀ ਕਿਹਾ ਸੀ। ਇਹ ਸੱਦਾ ਯੂਕਰੇਨੀਅਨ ਅਤੇ ਰੂਸੀ ਅਧਿਕਾਰੀਆਂ ਦੇ ਨਾਲ-ਨਾਲ ਅਮਰੀਕੀ ਪ੍ਰਤੀਨਿਧੀਆਂ ਦੀ ਅਬੂ ਧਾਬੀ ਵਿੱਚ ਪਹਿਲੀ ਤਿਕੋਣੀ ਗੱਲਬਾਤ ਕਰਨ ਤੋਂ ਕੁਝ ਦਿਨ ਬਾਅਦ ਆਇਆ ਹੈ। ਇਨ੍ਹਾਂ ਮੀਟਿੰਗਸ ਨੇ ਸ਼ਾਂਤੀ ਸਮਝੌਤੇ ਨੂੰ ਕੁਝ ਨਵੀਂ ਗਤੀ ਦਿੱਤੀ ਹੈ, ਪਰ ਮੁੱਖ ਮੁੱਦੇ ਅਜੇ ਵੀ ਬਣੇ ਹੋਏ ਹਨ। ਸਭ ਤੋਂ ਵੱਡੇ ਵਿਵਾਦ ਜ਼ਮੀਨੀ ਅਧਿਕਾਰਾਂ, ਯੁੱਧ ਤੋਂ ਬਾਅਦ ਦੇ ਯੂਕਰੇਨ ਵਿੱਚ ਅੰਤਰਰਾਸ਼ਟਰੀ ਨਿਗਰਾਨੀ ਦੀ ਮੌਜੂਦਗੀ ਅਤੇ ਰੂਸੀ ਨਿਯੰਤਰਣ ਅਧੀਨ ਜ਼ੈਪੋਰਿਜ਼ੀਆ ਪਰਮਾਣੂ ਪਾਵਰ ਪਲਾਂਟ ਦੇ ਭਵਿੱਖ ਨੂੰ ਲੈ ਕੇ ਹਨ। ਰਸ਼ੀਆ ਚਾਹੁੰਦਾ ਹੈ ਕਿ ਯੂਕਰੇਨੀ ਫੌਜਾਂ ਦੋਨੇਟਸਕ ਖੇਤਰ ਦੇ ਉਸ ਹਿੱਸੇ ਤੋਂ ਪਿੱਛੇ ਹਟ ਜਾਣ ਜੋ ਰੂਸੀ ਨਿਯੰਤਰਣ ਅਧੀਨ ਨਹੀਂ ਹੈ। ਕਿਆਈਵ ਕਹਿੰਦਾ ਹੈ ਕਿ ਉਹ ਯੁੱਧ ਵਿੱਚ ਜਿੱਤੇ ਨਾ ਗਏ ਖੇਤਰਾਂ ਨੂੰ ਮਾਸਕੋ ਨੂੰ ਨਹੀਂ ਸੌਂਪੇਗਾ। ਰੂਸੀ ਵਿਦੇਸ਼ ਮੰਤਰੀ ਸਰਗੇਈ ਲੈਵਰੋਵ ਨੇ ਯੂਕਰੇਨ ਲਈ ਅਮਰੀਕਾ ਵੱਲੋਂ ਕਿਸੇ ਵੀ ਸੁਰੱਖਿਆ ਭਰੋਸੇ ਤੇ ਸਵਾਲ ਉਠਾਏ ਹਨ। ਇਸ ਦੌਰਾਨ ਅਬੂ ਧਾਬੀ ਵਿੱਚ ਐਤਵਾਰ ਨੂੰ ਗੱਲਬਾਤ ਦਾ ਇੱਕ ਨਵਾਂ ਦੌਰ ਤੈਅ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਕਿਹਾ ਹੈ ਕਿ ਇਸ ਪ੍ਰਕਿਰਿਆ ਵਿੱਚ ਬਹੁਤ ਚੰਗੀਆਂ ਚੀਜ਼ਾਂ ਹੋ ਰਹੀਆਂ ਹਨ। ਨਜ਼ਰਾਂ ਹੁਣ ਆਉਣ ਵਾਲੀ ਮੀਟਿੰਗਸ ਤੇ ਟਿਕੀਆਂ ਹੋਈਆਂ ਹਨ।
ਯੂਕਰੇਨ-ਰਸ਼ੀਆ ਯੁੱਧ ਨੂੰ ਖਤਮ ਕਰਨ ਦੀਆਂ ਕੋਸ਼ਿਸ਼ਾਂ ਤੇਜ਼ ਹੋ ਰਹੀਆਂ ਨੇ। ਇਸ ਦੌਰਾਨ ਰਸ਼ੀਆ ਨੇ ਯੂਕਰੇਨ ਦੇ ਰਾਸ਼ਟਰਪਤੀ ਜ਼ੇਲੈਂਸਕੀ ਨੂੰ ਸ਼ਾਂਤੀ ਗੱਲਬਾਤ ਲਈ ਮਾਸਕੋ ਆਉਣ ਦਾ ਸੱਦਾ ਦਿੱਤਾ ਹੈ।
ਕ੍ਰੈਮਲਿਨ ਨੇ ਅਫਵਾਹਾਂ ਤੇ ਟਿੱਪਣੀ ਕਰਨ ਤੋਂ ਇਨਕਾਰ ਕਰ ਦਿੱਤਾ ਹੈ ਕਿ ਮਾਸਕੋ ਅਤੇ ਕਿਆਈਵ ਇੱਕ ਦੂਜੇ ਦੇ ਊਰਜਾ ਬੁਨਿਆਦੀ ਢਾਂਚੇ ਤੇ ਹਮਲਾ ਰੋਕਣ ਲਈ ਸਹਿਮਤ ਹੋਏ ਹਨ। ਇਹ ਪਹਿਲੀ ਵਾਰ ਨਹੀਂ ਹੈ ਜਦੋਂ ਰਸ਼ੀਆ ਨੇ ਜ਼ੇਲੈਂਸਕੀ ਨੂੰ ਮਾਸਕੋ ਸੱਦਾ ਦਿੱਤਾ ਹੈ। ਪਿਛਲੇ ਸਾਲ ਵੀ ਇਸ ਤਰ੍ਹਾਂ ਦਾ ਸੱਦਾ ਦਿੱਤਾ ਗਿਆ ਸੀ, ਪਰ ਜ਼ੇਲੈਂਸਕੀ ਨੇ ਇਹ ਕਹਿ ਕੇ ਇਨਕਾਰ ਕਰ ਦਿੱਤਾ ਕਿ ਉਹ ਉਸ ਦੇਸ਼ ਦੀ ਰਾਜਧਾਨੀ ਨਹੀਂ ਜਾ ਸਕਦੇ ਜੋ ਹਰ ਰੋਜ਼ ਉਹਨਾਂ ਦੇ ਦੇਸ਼ ਤੇ ਮਿਸਾਈਲ ਹਮਲੇ ਕਰ ਰਹੇ ਹੈ। ਉਸ ਸਮੇਂ ਉਹਨਾਂ ਨੇ ਰੂਸੀ ਰਾਸ਼ਟਰਪਤੀ ਨੂੰ ਕਿਆਈਵ ਆਉਣ ਲਈ ਵੀ ਕਿਹਾ ਸੀ। ਇਹ ਸੱਦਾ ਯੂਕਰੇਨੀਅਨ ਅਤੇ ਰੂਸੀ ਅਧਿਕਾਰੀਆਂ ਦੇ ਨਾਲ-ਨਾਲ ਅਮਰੀਕੀ ਪ੍ਰਤੀਨਿਧੀਆਂ ਦੀ ਅਬੂ ਧਾਬੀ ਵਿੱਚ ਪਹਿਲੀ ਤਿਕੋਣੀ ਗੱਲਬਾਤ ਕਰਨ ਤੋਂ ਕੁਝ ਦਿਨ ਬਾਅਦ ਆਇਆ ਹੈ। ਇਨ੍ਹਾਂ ਮੀਟਿੰਗਸ ਨੇ ਸ਼ਾਂਤੀ ਸਮਝੌਤੇ ਨੂੰ ਕੁਝ ਨਵੀਂ ਗਤੀ ਦਿੱਤੀ ਹੈ, ਪਰ ਮੁੱਖ ਮੁੱਦੇ ਅਜੇ ਵੀ ਬਣੇ ਹੋਏ ਹਨ। ਸਭ ਤੋਂ ਵੱਡੇ ਵਿਵਾਦ ਜ਼ਮੀਨੀ ਅਧਿਕਾਰਾਂ, ਯੁੱਧ ਤੋਂ ਬਾਅਦ ਦੇ ਯੂਕਰੇਨ ਵਿੱਚ ਅੰਤਰਰਾਸ਼ਟਰੀ ਨਿਗਰਾਨੀ ਦੀ ਮੌਜੂਦਗੀ ਅਤੇ ਰੂਸੀ ਨਿਯੰਤਰਣ ਅਧੀਨ ਜ਼ੈਪੋਰਿਜ਼ੀਆ ਪਰਮਾਣੂ ਪਾਵਰ ਪਲਾਂਟ ਦੇ ਭਵਿੱਖ ਨੂੰ ਲੈ ਕੇ ਹਨ। ਰਸ਼ੀਆ ਚਾਹੁੰਦਾ ਹੈ ਕਿ ਯੂਕਰੇਨੀ ਫੌਜਾਂ ਦੋਨੇਟਸਕ ਖੇਤਰ ਦੇ ਉਸ ਹਿੱਸੇ ਤੋਂ ਪਿੱਛੇ ਹਟ ਜਾਣ ਜੋ ਰੂਸੀ ਨਿਯੰਤਰਣ ਅਧੀਨ ਨਹੀਂ ਹੈ।
ਕਿਆਈਵ ਕਹਿੰਦਾ ਹੈ ਕਿ ਉਹ ਯੁੱਧ ਵਿੱਚ ਜਿੱਤੇ ਨਾ ਗਏ ਖੇਤਰਾਂ ਨੂੰ ਮਾਸਕੋ ਨੂੰ ਨਹੀਂ ਸੌਂਪੇਗਾ। ਰੂਸੀ ਵਿਦੇਸ਼ ਮੰਤਰੀ ਸਰਗੇਈ ਲੈਵਰੋਵ ਨੇ ਯੂਕਰੇਨ ਲਈ ਅਮਰੀਕਾ ਵੱਲੋਂ ਕਿਸੇ ਵੀ ਸੁਰੱਖਿਆ ਭਰੋਸੇ ਤੇ ਸਵਾਲ ਉਠਾਏ ਹਨ। ਇਸ ਦੌਰਾਨ ਅਬੂ ਧਾਬੀ ਵਿੱਚ ਐਤਵਾਰ ਨੂੰ ਗੱਲਬਾਤ ਦਾ ਇੱਕ ਨਵਾਂ ਦੌਰ ਤੈਅ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਕਿਹਾ ਹੈ ਕਿ ਇਸ ਪ੍ਰਕਿਰਿਆ ਵਿੱਚ ਬਹੁਤ ਚੰਗੀਆਂ ਚੀਜ਼ਾਂ ਹੋ ਰਹੀਆਂ ਹਨ। ਨਜ਼ਰਾਂ ਹੁਣ ਆਉਣ ਵਾਲੀ ਮੀਟਿੰਗਸ ਤੇ ਟਿਕੀਆਂ ਹੋਈਆਂ ਹਨ।
ਯੂਕਰੇਨ ਰਸ਼ੀਆ ਯੁੱਧ ਨੂੰ ਖਤਮ ਕਰਨ ਦੀਆਂ ਕੋਸ਼ਿਸ਼ਾਂ ਤੇਜ਼ ਹੋ ਰਹੀਆਂ ਨੇ। ਇਸ ਦੌਰਾਨ ਰਸ਼ੀਆ ਨੇ ਯੂਕਰੇਨ ਦੇ ਰਾਸ਼ਟਰਪਤੀ ਜ਼ੇਲੈਂਸਕੀ ਨੂੰ ਸ਼ਾਂਤੀ ਗੱਲਬਾਤ ਲਈ ਮਾਸਕੋ ਆਉਣ ਦਾ ਸੱਦਾ ਦਿੱਤਾ ਹੈ।
ਕ੍ਰੈਮਲਿਨ ਨੇ ਅਫਵਾਹਾਂ ਤੇ ਟਿੱਪਣੀ ਕਰਨ ਤੋਂ ਇਨਕਾਰ ਕਰ ਦਿੱਤਾ ਹੈ ਕਿ ਮਾਸਕੋ ਅਤੇ ਕਿਆਈਵ ਇੱਕ ਦੂਜੇ ਦੇ ਊਰਜਾ ਬੁਨਿਆਦੀ ਢਾਂਚੇ ਤੇ ਹਮਲਾ ਰੋਕਣ ਲਈ ਸਹਿਮਤ ਹੋਏ ਹਨ। ਇਹ ਪਹਿਲੀ ਵਾਰ ਨਹੀਂ ਹੈ ਜਦੋਂ ਰਸ਼ੀਆ ਨੇ ਜ਼ੇਲੈਂਸਕੀ ਨੂੰ ਮਾਸਕੋ ਸੱਦਾ ਦਿੱਤਾ ਹੈ। ਪਿਛਲੇ ਸਾਲ ਵੀ ਇਸ ਤਰ੍ਹਾਂ ਦਾ ਸੱਦਾ ਦਿੱਤਾ ਗਿਆ ਸੀ, ਪਰ ਜ਼ੇਲੈਂਸਕੀ ਨੇ ਇਹ ਕਹਿ ਕੇ ਇਨਕਾਰ ਕਰ ਦਿੱਤਾ ਕਿ ਉਹ ਉਸ ਦੇਸ਼ ਦੀ ਰਾਜਧਾਨੀ ਨਹੀਂ ਜਾ ਸਕਦੇ ਜੋ ਹਰ ਰੋਜ਼ ਉਹਨਾਂ ਦੇ ਦੇਸ਼ ਤੇ ਮਿਸਾਈਲ ਹਮਲੇ ਕਰ ਰਹੇ ਹੈ। ਉਸ ਸਮੇਂ ਉਹਨਾਂ ਨੇ ਰੂਸੀ ਰਾਸ਼ਟਰਪਤੀ ਨੂੰ ਕਿਆਈਵ ਆਉਣ ਲਈ ਵੀ ਕਿਹਾ ਸੀ। ਇਹ ਸੱਦਾ ਯੂਕਰੇਨੀਅਨ ਅਤੇ ਰੂਸੀ ਅਧਿਕਾਰੀਆਂ ਦੇ ਨਾਲ-ਨਾਲ ਅਮਰੀਕੀ ਪ੍ਰਤੀਨਿਧੀਆਂ ਦੀ ਅਬੂ ਧਾਬੀ ਵਿੱਚ ਪਹਿਲੀ ਤਿਕੋਣੀ ਗੱਲਬਾਤ ਕਰਨ ਤੋਂ ਕੁਝ ਦਿਨ ਬਾਅਦ ਆਇਆ ਹੈ। ਇਨ੍ਹਾਂ ਮੀਟਿੰਗਸ ਨੇ ਸ਼ਾਂਤੀ ਸਮਝੌਤੇ ਨੂੰ ਕੁਝ ਨਵੀਂ ਗਤੀ ਦਿੱਤੀ ਹੈ, ਪਰ ਮੁੱਖ ਮੁੱਦੇ ਅਜੇ ਵੀ ਬਣੇ ਹੋਏ ਹਨ। ਸਭ ਤੋਂ ਵੱਡੇ ਵਿਵਾਦ ਜ਼ਮੀਨੀ ਅਧਿਕਾਰਾਂ, ਯੁੱਧ ਤੋਂ ਬਾਅਦ ਦੇ ਯੂਕਰੇਨ ਵਿੱਚ ਅੰਤਰਰਾਸ਼ਟਰੀ ਨਿਗਰਾਨੀ ਦੀ ਮੌਜੂਦਗੀ ਅਤੇ ਰੂਸੀ ਨਿਯੰਤਰਣ ਅਧੀਨ ਜ਼ੈਪੋਰਿਜ਼ੀਆ ਪਰਮਾਣੂ ਪਾਵਰ ਪਲਾਂਟ ਦੇ ਭਵਿੱਖ ਨੂੰ ਲੈ ਕੇ ਹਨ। ਰਸ਼ੀਆ ਚਾਹੁੰਦਾ ਹੈ ਕਿ ਯੂਕਰੇਨੀ ਫੌਜਾਂ ਦੋਨੇਟਸਕ ਖੇਤਰ ਦੇ ਉਸ ਹਿੱਸੇ ਤੋਂ ਪਿੱਛੇ ਹਟ ਜਾਣ ਜੋ ਰੂਸੀ ਨਿਯੰਤਰਣ ਅਧੀਨ ਨਹੀਂ ਹੈ। ਕਿਆਈਵ ਕਹਿੰਦਾ ਹੈ ਕਿ ਉਹ ਯੁੱਧ ਵਿੱਚ ਜਿੱਤੇ ਨਾ ਗਏ ਖੇਤਰਾਂ ਨੂੰ ਮਾਸਕੋ ਨੂੰ ਨਹੀਂ ਸੌਂਪੇਗਾ। ਰੂਸੀ ਵਿਦੇਸ਼ ਮੰਤਰੀ ਸਰਗੇਈ ਲੈਵਰੋਵ ਨੇ ਯੂਕਰੇਨ ਲਈ ਅਮਰੀਕਾ ਵੱਲੋਂ ਕਿਸੇ ਵੀ ਸੁਰੱਖਿਆ ਭਰੋਸੇ ਤੇ ਸਵਾਲ ਉਠਾਏ ਹਨ। ਇਸ ਦੌਰਾਨ ਅਬੂ ਧਾਬੀ ਵਿੱਚ ਐਤਵਾਰ ਨੂੰ ਗੱਲਬਾਤ ਦਾ ਇੱਕ ਨਵਾਂ ਦੌਰ ਤੈਅ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਕਿਹਾ ਹੈ ਕਿ ਇਸ ਪ੍ਰਕਿਰਿਆ ਵਿੱਚ ਬਹੁਤ ਚੰਗੀਆਂ ਚੀਜ਼ਾਂ ਹੋ ਰਹੀਆਂ ਹਨ। ਨਜ਼ਰਾਂ ਹੁਣ ਆਉਣ ਵਾਲੀ ਮੀਟਿੰਗਸ ਤੇ ਟਿਕੀਆਂ ਹੋਈਆਂ ਹਨ।
ਯੂਕਰੇਨ ਰਸ਼ੀਆ ਯੁੱਧ ਨੂੰ ਖਤਮ ਕਰਨ ਦੀਆਂ ਕੋਸ਼ਿਸ਼ਾਂ ਤੇਜ਼ ਹੋ ਰਹੀਆਂ ਨੇ। ਇਸ ਦੌਰਾਨ ਰਸ਼ੀਆ ਨੇ ਯੂਕਰੇਨ ਦੇ ਰਾਸ਼ਟਰਪਤੀ ਜ਼ੇਲੈਂਸਕੀ ਨੂੰ ਸ਼ਾਂਤੀ ਗੱਲਬਾਤ ਲਈ ਮਾਸਕੋ ਆਉਣ ਦਾ ਸੱਦਾ ਦਿੱਤਾ ਹੈ।
ਕ੍ਰੈਮਲਿਨ ਨੇ ਅਫਵਾਹਾਂ ਤੇ ਟਿੱਪਣੀ ਕਰਨ ਤੋਂ ਇਨਕਾਰ ਕਰ ਦਿੱਤਾ ਹੈ ਕਿ ਮਾਸਕੋ ਅਤੇ ਕਿਆਈਵ ਇੱਕ ਦੂਜੇ ਦੇ ਊਰਜਾ ਬੁਨਿਆਦੀ ਢਾਂਚੇ ਤੇ ਹਮਲਾ ਰੋਕਣ ਲਈ ਸਹਿਮਤ ਹੋਏ ਹਨ। ਇਹ ਪਹਿਲੀ ਵਾਰ ਨਹੀਂ ਹੈ ਜਦੋਂ ਰਸ਼ੀਆ ਨੇ ਜ਼ੇਲੈਂਸਕੀ ਨੂੰ ਮਾਸਕੋ ਸੱਦਾ ਦਿੱਤਾ ਹੈ। ਪਿਛਲੇ ਸਾਲ ਵੀ ਇਸ ਤਰ੍ਹਾਂ ਦਾ ਸੱਦਾ ਦਿੱਤਾ ਗਿਆ ਸੀ, ਪਰ ਜ਼ੇਲੈਂਸਕੀ ਨੇ ਇਹ ਕਹਿ ਕੇ ਇਨਕਾਰ ਕਰ ਦਿੱਤਾ ਕਿ ਉਹ ਉਸ ਦੇਸ਼ ਦੀ ਰਾਜਧਾਨੀ ਨਹੀਂ ਜਾ ਸਕਦੇ ਜੋ ਹਰ ਰੋਜ਼ ਉਹਨਾਂ ਦੇ ਦੇਸ਼ ਤੇ ਮਿਸਾਈਲ ਹਮਲੇ ਕਰ ਰਹੇ ਹੈ। ਉਸ ਸਮੇਂ ਉਹਨਾਂ ਨੇ ਰੂਸੀ ਰਾਸ਼ਟਰਪਤੀ ਨੂੰ ਕਿਆਈਵ ਆਉਣ ਲਈ ਵੀ ਕਿਹਾ ਸੀ। ਇਹ ਸੱਦਾ ਯੂਕਰੇਨੀਅਨ ਅਤੇ ਰੂਸੀ ਅਧਿਕਾਰੀਆਂ ਦੇ ਨਾਲ-ਨਾਲ ਅਮਰੀਕੀ ਪ੍ਰਤੀਨਿਧੀਆਂ ਦੀ ਅਬੂ ਧਾਬੀ ਵਿੱਚ ਪਹਿਲੀ ਤਿਕੋਣੀ ਗੱਲਬਾਤ ਕਰਨ ਤੋਂ ਕੁਝ ਦਿਨ ਬਾਅਦ ਆਇਆ ਹੈ।
ਇਨ੍ਹਾਂ ਮੀਟਿੰਗਸ ਨੇ ਸ਼ਾਂਤੀ ਸਮਝੌਤੇ ਨੂੰ ਕੁਝ ਨਵੀਂ ਗਤੀ ਦਿੱਤੀ ਹੈ, ਪਰ ਮੁੱਖ ਮੁੱਦੇ ਅਜੇ ਵੀ ਬਣੇ ਹੋਏ ਹਨ। ਸਭ ਤੋਂ ਵੱਡੇ ਵਿਵਾਦ ਜ਼ਮੀਨੀ ਅਧਿਕਾਰਾਂ, ਯੁੱਧ ਤੋਂ ਬਾਅਦ ਦੇ ਯੂਕਰੇਨ ਵਿੱਚ ਅੰਤਰਰਾਸ਼ਟਰੀ ਨਿਗਰਾਨੀ ਦੀ ਮੌਜੂਦਗੀ ਅਤੇ ਰੂਸੀ ਨਿਯੰਤਰਣ ਅਧੀਨ ਜ਼ੈਪੋਰਿਜ਼ੀਆ ਪਰਮਾਣੂ ਪਾਵਰ ਪਲਾਂਟ ਦੇ ਭਵਿੱਖ ਨੂੰ ਲੈ ਕੇ ਹਨ। ਰਸ਼ੀਆ ਚਾਹੁੰਦਾ ਹੈ ਕਿ ਯੂਕਰੇਨੀ ਫੌਜਾਂ ਦੋਨੇਤਸਕ ਖੇਤਰ ਦੇ ਉਸ ਹਿੱਸੇ ਤੋਂ ਪਿੱਛੇ ਹਟ ਜਾਣ ਜੋ ਰੂਸੀ ਨਿਯੰਤਰਣ ਅਧੀਨ ਨਹੀਂ ਹੈ। ਕਿਆਈਵ ਕਹਿੰਦਾ ਹੈ ਕਿ ਉਹ ਯੁੱਧ ਵਿੱਚ ਜਿੱਤੇ ਨਾ ਗਏ ਖੇਤਰਾਂ ਨੂੰ ਮਾਸਕੋ ਨੂੰ ਨਹੀਂ ਸੌਂਪੇਗਾ। ਰੂਸੀ ਵਿਦੇਸ਼ ਮੰਤਰੀ ਸਰਗੇਈ ਲੈਵਰੋਵ ਨੇ ਯੂਕਰੇਨ ਲਈ ਅਮਰੀਕਾ ਵੱਲੋਂ ਕਿਸੇ ਵੀ ਸੁਰੱਖਿਆ ਭਰੋਸੇ ਤੇ ਸਵਾਲ ਉਠਾਏ ਹਨ। ਇਸ ਦੌਰਾਨ ਅਬੂ ਧਾਬੀ ਵਿੱਚ ਐਤਵਾਰ ਨੂੰ ਗੱਲਬਾਤ ਦਾ ਇੱਕ ਨਵਾਂ ਦੌਰ ਤੈਅ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਕਿਹਾ ਹੈ ਕਿ ਇਸ ਪ੍ਰਕਿਰਿਆ ਵਿੱਚ ਬਹੁਤ ਚੰਗੀਆਂ ਚੀਜ਼ਾਂ ਹੋ ਰਹੀਆਂ ਹਨ। ਨਜ਼ਰਾਂ ਹੁਣ ਆਉਣ ਵਾਲੀ ਮੀਟਿੰਗਸ ਤੇ ਟਿਕੀਆਂ ਹੋਈਆਂ ਹਨ।
ਯੂਕਰੇਨ ਰਸ਼ੀਆ ਯੁੱਧ ਨੂੰ ਖਤਮ ਕਰਨ ਦੀਆਂ ਕੋਸ਼ਿਸ਼ਾਂ ਤੇਜ਼ ਹੋ ਰਹੀਆਂ ਨੇ। ਇਸ ਦੌਰਾਨ ਰਸ਼ੀਆ ਨੇ ਯੂਕਰੇਨ ਦੇ ਰਾਸ਼ਟਰਪਤੀ ਜ਼ੇਲੈਂਸਕੀ ਨੂੰ ਸ਼ਾਂਤੀ ਗੱਲਬਾਤ ਲਈ ਮਾਸਕੋ ਆਉਣ ਦਾ ਸੱਦਾ ਦਿੱਤਾ ਹੈ।
ਕ੍ਰੈਮਲਿਨ ਨੇ ਅਫਵਾਹਾਂ ਤੇ ਟਿੱਪਣੀ ਕਰਨ ਤੋਂ ਇਨਕਾਰ ਕਰ ਦਿੱਤਾ ਹੈ ਕਿ ਮਾਸਕੋ ਅਤੇ ਕਿਆਈਵ ਇੱਕ ਦੂਜੇ ਦੇ ਊਰਜਾ ਬੁਨਿਆਦੀ ਢਾਂਚੇ ਤੇ ਹਮਲਾ ਰੋਕਣ ਲਈ ਸਹਿਮਤ ਹੋਏ ਹਨ। ਇਹ ਪਹਿਲੀ ਵਾਰ ਨਹੀਂ ਹੈ ਜਦੋਂ ਰਸ਼ੀਆ ਨੇ ਜ਼ੇਲੈਂਸਕੀ ਨੂੰ ਮਾਸਕੋ ਸੱਦਾ ਦਿੱਤਾ ਹੈ। ਪਿਛਲੇ ਸਾਲ ਵੀ ਇਸ ਤਰ੍ਹਾਂ ਦਾ ਸੱਦਾ ਦਿੱਤਾ ਗਿਆ ਸੀ, ਪਰ ਜ਼ੇਲੈਂਸਕੀ ਨੇ ਇਹ ਕਹਿ ਕੇ ਇਨਕਾਰ ਕਰ ਦਿੱਤਾ ਕਿ ਉਹ ਉਸ ਦੇਸ਼ ਦੀ ਰਾਜਧਾਨੀ ਨਹੀਂ ਜਾ ਸਕਦੇ ਜੋ ਹਰ ਰੋਜ਼ ਉਹਨਾਂ ਦੇ ਦੇਸ਼ ਤੇ ਮਿਸਾਈਲ ਹਮਲੇ ਕਰ ਰਹੇ ਹੈ। ਉਸ ਸਮੇਂ ਉਹਨਾਂ ਨੇ ਰੂਸੀ ਰਾਸ਼ਟਰਪਤੀ ਨੂੰ ਕਿਆਈਵ ਆਉਣ ਲਈ ਵੀ ਕਿਹਾ ਸੀ। ਇਹ ਸੱਦਾ ਯੂਕਰੇਨੀਅਨ ਅਤੇ ਰੂਸੀ ਅਧਿਕਾਰੀਆਂ ਦੇ ਨਾਲ-ਨਾਲ ਅਮਰੀਕੀ ਪ੍ਰਤੀਨਿਧੀਆਂ ਦੀ ਅਬੂ ਧਾਬੀ ਵਿੱਚ ਪਹਿਲੀ ਤਿਕੋਣੀ ਗੱਲਬਾਤ ਕਰਨ ਤੋਂ ਕੁਝ ਦਿਨ ਬਾਅਦ ਆਇਆ ਹੈ। ਇਨ੍ਹਾਂ ਮੀਟਿੰਗਸ ਨੇ ਸ਼ਾਂਤੀ ਸਮਝੌਤੇ ਨੂੰ ਕੁਝ ਨਵੀਂ ਗਤੀ ਦਿੱਤੀ ਹੈ, ਪਰ ਮੁੱਖ ਮੁੱਦੇ ਅਜੇ ਵੀ ਬਣੇ ਹੋਏ ਹਨ। ਸਭ ਤੋਂ ਵੱਡੇ ਵਿਵਾਦ ਜ਼ਮੀਨੀ ਅਧਿਕਾਰਾਂ, ਯੁੱਧ ਤੋਂ ਬਾਅਦ ਦੇ ਯੂਕਰੇਨ ਵਿੱਚ ਅੰਤਰਰਾਸ਼ਟਰੀ ਨਿਗਰਾਨੀ ਦੀ ਮੌਜੂਦਗੀ ਅਤੇ ਰੂਸੀ ਨਿਯੰਤਰਣ ਅਧੀਨ ਜ਼ੈਪੋਰਿਜ਼ੀਆ ਪਰਮਾਣੂ ਪਾਵਰ ਪਲਾਂਟ ਦੇ ਭਵਿੱਖ ਨੂੰ ਲੈ ਕੇ ਹਨ। ਰਸ਼ੀਆ ਚਾਹੁੰਦਾ ਹੈ ਕਿ ਯੂਕਰੇਨੀ ਫੌਜਾਂ ਦੋਨੇਤਸਕ ਖੇਤਰ ਦੇ ਉਸ ਹਿੱਸੇ ਤੋਂ ਪਿੱਛੇ ਹਟ ਜਾਣ ਜੋ ਰੂਸੀ ਨਿਯੰਤਰਣ ਅਧੀਨ ਨਹੀਂ ਹੈ। ਕਿਆਈਵ ਕਹਿੰਦਾ ਹੈ ਕਿ ਉਹ ਯੁੱਧ ਵਿੱਚ ਜਿੱਤੇ ਨਾ ਗਏ ਖੇਤਰਾਂ ਨੂੰ ਮਾਸਕੋ ਨੂੰ ਨਹੀਂ ਸੌਂਪੇਗਾ। ਰੂਸੀ ਵਿਦੇਸ਼ ਮੰਤਰੀ ਸਰਗੇਈ ਲੈਵਰੋਵ ਨੇ ਯੂਕਰੇਨ ਲਈ ਅਮਰੀਕਾ ਵੱਲੋਂ ਕਿਸੇ ਵੀ ਸੁਰੱਖਿਆ ਭਰੋਸੇ ਤੇ ਸਵਾਲ ਉਠਾਏ ਹਨ। ਇਸ ਦੌਰਾਨ ਅਬੂ ਧਾਬੀ ਵਿੱਚ ਐਤਵਾਰ ਨੂੰ ਗੱਲਬਾਤ ਦਾ ਇੱਕ ਨਵਾਂ ਦੌਰ ਤੈਅ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਕਿਹਾ ਹੈ ਕਿ ਇਸ ਪ੍ਰਕਿਰਿਆ ਵਿੱਚ ਬਹੁਤ ਚੰਗੀਆਂ ਚੀਜ਼ਾਂ ਹੋ ਰਹੀਆਂ ਹਨ। ਨਜ਼ਰਾਂ ਹੁਣ ਆਉਣ ਵਾਲੀ ਮੀਟਿੰਗਸ ਤੇ ਟਿਕੀਆਂ ਹੋਈਆਂ ਹਨ।